ਮਿੰਟੂ ਜੀ, ਕੱਲ੍ਹ ਵੀ ਇਸ ਤਰ੍ਹਾਂ ਦੀ ਖਬਰ ਸੀਗੀ ਤੇ ਅੱਜ ਤੇ ਹੋਰ ਉਹ ਫੈਲ ਗਈ ਹੈ, ਹੋਰ ਵੱਡੀ ਹੋ ਗਈ ਹੈ ਖਬਰ, ਮੁਹਾਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ, ਤੇ ਉਸ ਤੋਂ ਬਾਅਦ ਫੋਰਟਿਸ ਹਸਪਤਾਲ ਜਿੱਥੇ ਮਾਨ ਸਾਹਿਬ ਐਡਮਿਟ ਸੀਗੇ ਉੱਥੇ ਵੀ ਧਮਕੀਆਂ ਨੇ, ਸਿਕਿਉਰਿਟੀ ਵਗੈਰਾ ਤੇ ਬਹੁਤ ਟਾਈਟ ਉੱਥੇ ਕਰ ਦਿੱਤੀ ਗਈ ਹੈ, ਕਰ ਦਿੱਤੀ ਜਾਣੀ ਵੀ ਚਾਹੀਦੀ ਸੀਗੀ। ਪਰ ਇਹ ਮਸਲਾ ਪਤਾ ਨਹੀਂ ਕਿੱਧਰ ਨੂੰ ਜਾ ਰਿਹਾ ਹੈ, ਸਿਹਤ ਵਾਲੇ ਪਾਸਿਓਂ ਵੀ ਅੱਗੇ ਨੂੰ ਹੋਰ ਤੁਰਦਾ ਜਾ ਰਿਹਾ।
ਸਭ ਗੱਲ ਪਤਾ ਕੀ ਆ ਕਿ ਹੁਣ ਤੇ ਖਬਰਾਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ ਤੇ ਵਿਸ਼ਲੇਸ਼ਕਾਂ ਨੇ ਗੱਲ ਵੀ ਕਹਿਣੀ ਸ਼ੁਰੂ ਕਰ ਦਿੱਤੀ, ਜਿਹੜੀ ਗੱਲ ਅਸੀਂ ਕਹਿੰਦੇ ਸਾਂ ਕਿ ਦਰਅਸਲ ਕੀ ਆ ਕਿ ਮਾਨ ਸਾਹਿਬ ਦਾ ਕੰਮ ਜਿਹੜਾ ਹੈ ਨਾ, ਉਹ ਇਹੋ ਜਿਹਾ ਹੋਇਆ ਪਿਆ ਕਿ ਜਿਵੇਂ ਕੋਈ ਸਕੂਲ ਚੋਂ ਬੱਚਾ ਉੱਠ ਕੇ ਕਵੇ ਕਿ ਮਾਸਟਰ ਜੀ, ਮਾਸਟਰ ਜੀ, ਮੈਨੂੰ ਥੋੜੀ ਛੁੱਟੀ ਦਿਆ ਜੇ, ਮੈਂ ਘਰੇ ਪੱਠੇ ਪਾ ਕੇ ਤੇ ਦੁਬਾਰਾ ਤੁਹਾਡੀ ਕਲਾਸ ਆ ਕੇ ਜੁਆਇਨ ਕਰ ਲੈਣਾ।
ਹੂੰ ਜੀ।
ਮਾਨ ਸਾਹਿਬ ਛੁੱਟੀ ਲੈ ਕੇ ਰੈਲੀ 'ਚ ਪਹੁੰਚੇ ਆ, ਉਹ ਸਾਰਿਆਂ ਨੇ ਦੇਖਿਆ।
ਹੂੰ
ਪਰ ਮਾਨ ਸਾਹਿਬ ਦਾ ਜਿਹੜਾ ਕੱਲ ਵਾਲਾ ਅੰਦਾਜ਼ ਸੀ, ਉਹ ਵੀਡੀਓ ਦਾ ਟੋਟਾ ਤੁਸੀਂ ਗੌਰ ਨਾਲ ਦੇਖੋ, ਜਦੋਂ ਮਾਨ ਸਾਹਿਬ ਅੱਗੇ ਤੁਰਦੇ ਆ ਕੇਜਰੀਵਾਲ ਸਾਹਿਬ ਦੇ ਤੇ ਐ ਬਰੋਬਰ ਗੋਡਾ, ਅੱਜ ਮੇਰੀ ਆਦਤ ਆ, ਐ ਰੱਖ ਕੇ ਬਹਿੰਦੇ ਆ, ਤੇ ਪੰਜਾਬੀਆਂ ਨੂੰ ਥੋੜਾ ਜਿਹਾ ਪਤਾ ਲੱਗਾ ਕਿ ਆ ਸਾਡੇ ਮਾਨ ਸਾਹਿਬ ਹੈਗੇ ਆ। ਫਿਰ ਉਹ ਕੱਲ ਦਾ ਜਿਹੜਾ ਅੰਦਾਜ਼ ਸੀ ਨਾ, ਉਹ ਜਿਵੇਂ ਉਹ ਮਨਮੋਹਨ ਵਾਰਸ ਹੋਰਾਂ ਦਾ ਗੀਤ ਹੈ ਨਾ, ਉਹ ਸ਼ੇਰਾ ਉੱਠ ਜ਼ਰਾ, ਤਾਂ ਉਹ ਮਤਲਬ ਕਿ ਦੁਨੀਆ ਬੇਤਾਬ ਹੈ ਤੇਰਾ ਜਲਵਾ ਵੇਖਣ ਨੂੰ।
ਹੂੰ ਜੀ, ਉੱਠ ਜ਼ਰਾ, ਹਾਂਜੀ। ਹੂੰ ਹੂੰ ਜੀ।
ਤਾਂ ਕੱਲ ਉਹ ਥੋੜਾ ਜਿਹਾ ਜਲਵਾ ਦੇਖਿਆ ਗਿਆ। ਅੱਛਾ, ਉਸ ਤੋਂ ਬਾਅਦ ਉਹ ਫੇਰ ਵਾਪਸ ਫੋਰਟਿਸ ਦੇ ਵਿੱਚ ਚਲੇ ਜਾਂਦੇ।
ਜੀ।
ਗੱਲਾਂ ਇੱਥੇ ਦੋ ਨੇ ਸਾਹਿਬ, ਦੋ ਗੱਲਾਂ ਨੇ, ਠੀਕ ਆ। ਇੱਕ ਮਾਨ ਸਾਹਿਬ ਦੀ ਸਿਹਤ ਬਾਰੇ ਜੋ ਇਹ ਗੱਲ ਕਹੀ ਜਾਂਦੀ ਆ ਕਿ ਉਹ ਬਿਲਕੁਲ ਪਿਓਰ ਡਰਾਮਾ ਕਰਦੇ, ਮੈਂ ਉਹਦੇ ਨਾਲ ਸਹਿਮਤ ਨਹੀਂ ਆ, ਮਾਫ ਕਰਨਾ, ਮੈਂ ਉਸ ਚੀਜ਼ ਦੇ ਨਾਲ ਸਹਿਮਤ ਨਹੀਂ ਆ।
ਹੂੰ ਜੀ।
ਮਾਨ ਸਾਹਿਬ ਨੂੰ ਜਿਵੇਂ ਆਪਾਂ ਨੂੰ ਸਿਹਤ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਐਸੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ।
ਸਮੱਸਿਆ ਉਹੀ ਹੈ ਜੋ ਮੈਂ ਪਹਿਲਾਂ ਕਹੀ ਸੀ ਕਈ ਮਹੀਨੇ, ਠੀਕ ਹੈ ਜੀ, ਪੇਟ ਦੇ ਰੋਗਾਂ ਦੀ।
ਹੂੰ ਜੀ ਜੀ।
ਹੁਣ ਤੁਸੀਂ ਆਪ ਹੀ ਸਮਝ ਲਓ, ਜਿਹੜੀ ਥਕਾਵਟ ਵਾਲਾ ਮਸਲਾ ਸੀਗਾ ਉਹ ਵੀ ਇਹੋ ਹੀ ਸੀ ਕਿ ਪਿਛਲੇ 2-3 ਦਿਨਾਂ ਤੋਂ ਉਹ ਅਪਸੈਟ ਚੱਲ ਰਹੇ ਸਨ।
ਹਾਂਜੀ, ਬਹੁਤਾ ਪੰਜਾਬੀ 'ਚ ਇਸੇ ਗੱਲ ਕਰਦੇ ਆ। ਹੂੰ
2-3 ਦਿਨ ਤੋਂ ਕਹਿ ਲਓ ਆਰਾਮ ਨਹੀਂ ਕੀਤਾ, ਕਹਿਣ ਦਾ ਮਤਲਬ ਇਹ ਆ।
ਜੀ ਜੀ ਜੀ।
ਤਾਂ ਇਸ ਚੱਕਰ ਦੇ ਵਿੱਚ ਉਹਨਾਂ ਨੂੰ ਫੋਰਟਿਸ ਜਾਣਾ ਪਿਆ, ਠੀਕ ਹੈ ਜੀ। ਹੁਣ ਉਹ ਐਪੀਸੋਡ ਬਾਰੇ ਮੈਂ ਕਲੀਅਰ ਨਹੀਂ ਆ ਕਿ ਕੀ ਸਹਿਮਤੀ ਬਣੀ, ਮੋਗੇ ਆਏ, ਐਲਾਨ ਹੋਏਗਾ, ਕੀ ਹੋਏਗਾ, ਕਿਉਂਕਿ ਜੇ ਉਹ ਗਏ ਨੇ ਤਾਂ ਜਿਹੜਾ ਅਧੂਰਾ ਇਲਾਜ ਹੈ ਉਹ ਤਾਂ ਪੂਰਾ ਕਰਨਾ ਹੀ ਪਊਗਾ ਨਾ, ਆਬਵੀਅਸ ਹੈ, ਠੀਕ ਹੈ ਜੀ।
ਹੂੰ ਜੀ। ਹੂੰ
ਨਾਰਾਜ਼ਗੀ ਇਦਾਂ ਪਾਰਟਸ ਦੇ ਵਿੱਚ ਨਹੀਂ ਹੁੰਦੀ ਕਿ ਇੱਕ ਘੰਟਾ ਮੰਨ ਗਏ, ਇੱਕ ਘੰਟਾ ਇਦਾਂ ਹੋ ਗਿਆ, ਉਦਾਂ ਹੋ ਗਿਆ।
ਜੀ ਜੀ ਹਾਂ, ਫੇਰ ਰੁੱਸ ਗਏ ਬਾਅਦ ਚ ਇਦਾਂ ਨਹੀਂ।
ਸੋ ਮੈਂ ਇਹਨਾਂ ਦੋਨਾਂ ਚੀਜ਼ਾਂ ਨੂੰ ਨਖੇੜ ਕੇ ਦੇਖਦਾ ਕਿ ਇੱਕ ਤੇ ਉਹਨਾਂ ਨੂੰ ਸਿਹਤ ਦੀ ਸਮੱਸਿਆ ਹੈ, ਠੀਕ ਹੈ ਜੀ, ਉਹ ਜਦੋਂ ਸਮੱਸਿਆ ਵੱਧਦੀ ਹੈ ਤਾਂ ਉਹਨਾਂ ਨੂੰ ਜਾਣਾ ਹੀ ਪਏਗਾ ਉੱਥੇ ਹਸਪਤਾਲ।
ਹੂੰ ਜੀ। ਹੂੰ ਜੀ ਜੀ।
ਵੈਸੇ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈ ਕਿ ਇਹਨਾਂ ਦਾ ਘਰੇ ਵੀ ਰੂਟੀਨ ਦੇ ਵਿੱਚ ਚੈੱਕਅਪ ਚੱਲਦਾ ਰਹਿੰਦਾ ਹੈ।
ਹੂੰ।
ਮੈਡੀਕਲ ਐਕਸਪਰਟ ਜਿਹੜੇ ਆ ਪੱਕੇ ਤੌਰ ਤੇ ਉਹ ਇਹਨਾਂ ਦਾ ਚੈੱਕਅਪ ਕਰਦੇ ਰਹਿੰਦੇ ਆ।
ਜੀ।
ਸਮਝਦੇ ਆ ਨਾ ਤੁਸੀਂ, ਜਿਵੇਂ ਹੁਣ ਰੋਗੀ ਤਾਂ ਕੋਈ ਵੀ ਹੋ ਸਕਦਾ।
ਹਾਂਜੀ।
ਤਾਂ ਗੱਲ ਇਹ ਆ ਕਿ ਇਹਨਾਂ ਨੇ ਇੱਕ ਵਾਰੀ ਵੈਸੇ ਬੋਲਿਆ ਵੀ ਸੀ ਭਾਸ਼ਣ 'ਚ, ਮੈਂ ਇਹਨਾਂ ਨੂੰ ਅੰਸ਼ ਦੇ ਰੂਪ 'ਚ ਕੋਟ ਕਰਾ ਕੇ ਯਾਦ ਵੀ ਕਰਾ ਦਿੰਦਾ ਕਿ ਮੇਰਾ ਲੀਵਰ ਗੋਬਿੰਦਗੜ੍ਹ ਲੋਹਾ ਮੰਡੀ 'ਚੋਂ ਲੋਹੇ ਦਾ ਬਣਿਆ,
ਹੂੰ। ਹੂੰ।
ਉਹ ਔਨ ਰਿਕਾਰਡ ਪਿਆ।
ਜੀ, ਮਤਲਬ ਸਮੱਸਿਆ ਹੋ ਸਕਦੀ ਹੈ ਨਾ।
ਪਰ ਸਮੱਸਿਆ ਉਹੀ ਤੇ ਗੱਲ ਹੈ ਨਾ ਕਿ ਬਈ ਸਮੱਸਿਆ ਕਿਸੇ ਨੂੰ ਵੀ ਹੋ ਸਕਦੀ ਹੈ, ਲੋਹੇ ਦਾ ਲੀਵਰ ਕਿਸੇ ਦਾ ਵੀ ਨਹੀਂ ਹੁੰਦਾ।
ਹੂੰ। ਜੀ।
ਤਾਂ ਕਹਿਣ ਦਾ ਭਾਵ ਇਹ ਹੁਆ ਕਿ ਸਮੱਸਿਆ ਸੀ, ਸਮੱਸਿਆ ਹੈ, ਠੀਕ ਹੈ ਜੀ।
ਹੂੰ ਹੂੰ। ਹੂੰ।
ਪਰ ਇਹ ਕਹਿਣਾ ਕਿ ਉੱਥੇ ਫੇਰ ਉਹ ਮੰਨ ਗਏ ਇੱਕ ਵਾਰੀ, ਫੇਰ ਉਹ ਨਾਰਾਜ਼ ਹੋ ਗਿਆ, ਫੇਰ ਵਾਪਸ, ਐਸਾ ਨਹੀਂ ਹੁੰਦਾ, ਠੀਕ ਹੈ ਨਾ ਜੀ।
ਇਹ ਵੀ ਠੀਕ ਨਹੀਂ, ਬਿਲਕੁਲ ਜੀ।
ਹੁਣ ਗੱਲ ਤੁਸੀਂ ਦੇਖਿਆ ਹੋਣਾ, ਬਹੁਤ ਸਾਰੇ ਵਿਸ਼ਲੇਸ਼ਕ, ਬਹੁਤ ਸਾਰੇ ਅਖਬਾਰ ਹੁਣ ਉਹੀ ਚਰਚਾ ਕਰ ਰਹੇ ਨੇ ਭੌਂ ਕੇ ਕਿ ਮਾਨ ਸਾਹਿਬ ਬਈ ਮਤਲਬ ਕਿ ਇੱਕ ਨਾਂ ਤੇ ਸਹਿਮਤ ਨੇ, ਉਸ ਨਾਂ ਨੂੰ ਅੱਗੇ ਵਧਾ ਰਹੇ ਨੇ।
ਹੂੰ। ਜੀ।
ਉਹ ਨਾਂ ਇੱਕ ਐਸਾ ਨਾਂ ਹੈ ਕਿ ਜੇਕਰ ਚੀਮਾ ਸਾਹਿਬ ਬਣਦੇ ਆ ਤਾਂ ਚੀਮਾ ਸਾਹਿਬ ਤਾਂ ਮੋਸਟ ਸੀਨੀਅਰ ਬਣ ਜਾਣਗੇ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੇ ਦੂਜੇ ਦਾਅਵੇਦਾਰ ਉਹਨਾਂ ਚੋਂ, ਕਿ ਉਹਨਾਂ ਨੂੰ ਪਿੱਛੇ ਧੱਕ ਕੇ ਕਿਸੇ ਐਸੇ ਚਿਹਰੇ ਨੂੰ ਲਿਆਂਦਾ ਜਾਵੇ, ਐਸੀ ਭਾਈਚਾਰੇ ਨੂੰ ਵੀ ਰਿਪਰੈਜ਼ੈਂਟ ਕਰੇ, ਲੇਡੀ ਨੂੰ ਜੋ ਮਤਲਬ ਕਿ ਤੁਹਾਨੂੰ ਪਤਾ ਹੀ ਆ ਲੇਡੀਜ਼ ਬੀਬੀਆਂ ਵਾਲੇ ਪਾਸੇ, ਉਹਨਾਂ ਨੂੰ ਵੀ ਰਿਪਰੈਜ਼ੈਂਟ ਕਰੇ।
ਹੂੰ। ਹੂੰ। ਜੀ। ਹੂੰ। ਜੀ, ਬੀਬੀਆਂ ਵਾਲੇ ਪਾਸੇ ਵੀ ਰਿਪਰੈਜ਼ੈਂਟ ਕਰੇ, ਹਾਂਜੀ।
ਤਾਂ ਮਤਲਬ ਕਿ ਇਹ ਕਸ਼ਮਕਸ਼ ਸਿਆਸੀ ਤੌਰ ਤੇ ਅੰਦਰੂਨੀ ਪਾਰਟੀਆਂ ਦੇ ਵਿੱਚ ਜਿਹੜੀ ਰਾਜਨੀਤੀ ਆ ਉਹ ਮੰਨਣਯੋਗ ਹੁੰਦੀ ਹੈ ਇਸ ਤਰ੍ਹਾਂ ਦੀ।
ਹੂੰ। ਵੈਸੇ ਤੇ ਸਾਰੀਆਂ ਜੇ ਕਿਤੇ ਜ਼ਿਆਦਾ ਖਲਾਰਾ ਜਿਹਾ ਪੈ ਜਾਂਦਾ ਬਾਹਰ, ਕਿਤੇ ਥੋੜ੍ਹਾ ਜਿਹਾ ਲੁਕਵਾਂ ਚੱਲਦਾ।
ਹਾਂਜੀ, ਹੁਣ ਇਹ ਗੱਲਾਂ ਜਿਹੜੇ ਆ ਉਹ ਤਾਂ ਤੁਸੀਂ ਵੇਖੋ ਤਕਰੀਬਨ ਸਾਰੇ ਬੰਦੇ ਹੀ ਸਮਝ ਕੇ ਕਰ ਰਹੇ ਨੇ।
ਹੂੰ।
ਬਾਕੀ ਜਿਹੜੀ ਗੱਲ ਧਮਕੀਆਂ ਧਮਕੀਆਂ ਵਾਲੀ ਆ, ਦੇਖੋ ਉਹ ਤਾਂ ਹੁਣ ਜਦੋਂ ਪਹਿਲੇ ਦਿਨ ਇਹ ਸਿਲਸਿਲਾ ਚੱਲਿਆ ਸੀ, ਮੈਂ ਤੁਹਾਨੂੰ ਉਸ ਦਿਨ ਕਿਹਾ ਸੀਗਾ ਕਿ ਬਈ ਡਾਰਕ ਵੈਬ ਦੇ ਜ਼ਰੀਏ ਜਾਂ ਏਜੰਸੀਆਂ ਜਿਹੜੀਆਂ ਕਿਸੇ ਮੁਲਕ ਦੇ ਵਿੱਚ ਹਫੜਾ ਦਫੜੀ ਮਚਾਉਣ ਲਈ ਜਾਂ ਸ਼ਰਾਰਤੀ ਤੱਤ ਜਿਹੜੇ ਹੁੰਦੇ ਆ ਉਹ ਬਥੇਰਾ ਕੁਝ ਕਰਦੇ ਆ, ਪਰ ਇਹ ਆ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਤੁਸੀਂ ਢਿੱਲ ਨਹੀਂ ਕਰ ਸਕਦੇ।
ਹੂੰ।
ਆਹ ਰੌਲਾ ਹੁੰਦਾ।
ਜੀ, ਬਿਲਕੁਲ।
ਅੱਜ ਵੀ ਤੁਸੀਂ ਦੇਖੋ ਫੋਰਟਿਸ ਦੇ ਵਿੱਚ ਜਦੋਂ ਇਹ ਧਮਕੀ ਆਈ, ਇਹੋ ਜਿਹੀ ਹਲਚਲ ਹੋ ਗਈ ਕਿ ਉਹਨਾਂ ਦੇ ਸਟਾਫ ਨੂੰ ਵੀ ਅੰਦਰ ਜਾਣ ਵਾਸਤੇ ਵਿਪਤਾ ਪੈ ਗਈ, ਜਿਹੜਾ ਬਾਹਰ ਸੀ ਬਾਹਰ ਰਹਿ ਗਿਆ।
ਹੂੰ। ਜੀ।
ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੜਾ ਤਰਥੱਲੀ ਵਾਲਾ ਕੰਮ ਹੋ ਜਾਂਦਾ, ਹਲਚਲ ਵਾਲਾ ਕੰਮ ਹੋ ਜਾਂਦਾ। ਤਾਂ ਕਈਆਂ ਨੂੰ ਮਜ਼ਾ ਆਉਂਦਾ ਹਲਚਲ ਮਚਾ ਕੇ, ਤੇ ਕਈਆਂ ਜਿਵੇਂ ਮੈਂ ਕਿਹਾ ਕਿ ਜਿਹੜੇ ਦੁਸ਼ਮਣ ਹੈ ਉਹ ਕਹਿੰਦੇ ਦੁਸ਼ਮਣ ਬਾਤ ਕਰੇ ਅਨਹੋਣੀ, ਦੁਸ਼ਮਣ ਤੇ ਅਨਹੋਣੀ ਬਾਤ ਹੀ ਕਰਦਾ ਹੁੰਦਾ ਕਿ ਤੁਹਾਡਾ ਨੁਕਸਾਨ ਹੁੰਦਾ ਇਸ ਤਰ੍ਹਾਂ, ਸਕੂਲ ਬੰਦ ਕਰੋਗੇ, ਕਾਲਜ ਬੰਦ ਕਰੋਗੇ, ਹਾਈ ਕੋਰਟ ਬੰਦ ਕਰੋਗੇ, ਕੀ ਕੁਝ ਬੰਦ ਕਰੋਗੇ।
ਹੂੰ। ਜੀ, ਬਿਲਕੁਲ। ਹੂੰ।
ਇੱਥੇ ਤਾਂ ਹੁਣ ਹਸਪਤਾਲਾਂ ਦਾ ਵੀ ਹੋ ਗਿਆ ਸਾਰਾ ਕੁਝ।
ਜੀ। ਬਿਲਕੁਲ ਬਿਲਕੁਲ।
ਤਾਂ ਕੁੱਲ ਮਿਲਾ ਕੇ ਕਹਿ ਲਈਏ ਕਿ ਜਿਹੜੀ ਧਮਕੀ ਆਉਂਦੀ ਆ ਕਿੱਥੋਂ ਆਉਂਦੀ ਆ ਮੈਨੂੰ ਨਹੀਂ ਪਤਾ ਉਸ ਬਾਰੇ, ਇਹ ਤੇ ਪੁਲਿਸ ਇਨਵੈਸਟੀਗੇਸ਼ਨ ਕਰਕੇ ਕੋਈ ਸਿੱਟਾ ਕੱਢ ਸਕਦੀ ਆ, ਪਰ ਸਿਆਸਤ ਦੀ ਇਨਵੈਸਟੀਗੇਸ਼ਨ ਜੇ ਕਰੋਗੇ ਤਾਂ ਉਹਦੇ ਚੋਂ ਇਹ ਸਿੱਟਾ ਨਿਕਲਦਾ ਕਿ ਠੀਕ ਹੈ ਦੋਨੇ ਚੀਜ਼ਾਂ ਹੀ ਨਾਲ ਚੱਲ ਰਹੀਆਂ ਨੇ।
ਹੂੰ।
ਮਾਨ ਸਾਹਿਬ ਦੀ ਤਬੀਅਤ ਆਪਣੀ ਜਗ੍ਹਾ ਹੈ ਤੇ ਰਾਜਨੀਤਿਕ ਤਰਬੀਅਤ ਜਿਹੜੀ ਆ ਉਹ ਵੀ ਆਪਣੀ ਜਗ੍ਹਾ ਹੈ।
ਜੀ ਜੀ ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਮਿਹਰਬਾਨੀ ਜੀ। ਪ੍ਰਗਟ ਸਿੰਘ ਜੀ ਕਹਿੰਦੇ ਕਿ ਉੜੀਸਾ ਤੱਕ ਦੀ ਆਵਾਜ਼ ਬਿਲਕੁਲ ਸਹੀ ਆ ਰਹੀ ਹੈ, ਤੇ ਫਿਰ ਬਿਲਕੁਲ ਮੰਨ ਲੈਂਦੇ ਹਾਂ ਤੁਹਾਡੀ ਕਿ ਆਵਾਜ਼ ਬਿਲਕੁਲ ਠੀਕ ਹੈ। ਅਮਰ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਨਿਊਜ਼ੀਲੈਂਡ ਤੋਂ ਤੁਸੀਂ ਜੁੜੇ ਹੋਏ ਆ, ਧੰਨਵਾਦ ਜੀ। ਜਗਸੀਰ ਸਿੰਘ ਜੀ PB 31 ਬਾਈ, ਜਸਵੀਰ ਜੀ, ਰਜਿੰਦਰ ਸ਼ਰਮਾ ਸਾਹਿਬ, ਪੂਰਾ ਸਿੰਘ ਜੀ, ਦਿਲਬਾਗ ਜੀ, ਸੁਮਨ ਦੇਵੀ ਜੀ, ਦਲਜੀਤ ਸਿੰਘ ਜੀ, ਪਿੰਦਰ ਕਿੰਦਾ ਸਾਹਿਬ, ਰਜਿੰਦਰ ਸ਼ਰਮਾ ਜੀ, ਧੰਨਵਾਦ ਜੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ। ਪ੍ਰਵੀਨ ਕੌਰ ਜੀ, ਮਿਹਰਬਾਨੀ ਤੁਹਾਡੀ ਤੇ ਸ਼ੁਕਰੀਆ। ਪ੍ਰੋਗਰਾਮ ਨੂੰ ਵੀ ਜ਼ਰੂਰ ਸ਼ੇਅਰ ਕਰ ਦਿਓ ਜੀ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰ ਦਿਓ। ਇੱਕ ਰਾਜੀਵ ਕੁਮਾਰ ਜੀ ਕਹਿੰਦੇ ਕਿ ਧਮਕੀ ਵਾਲੀ ਈਮੇਲ 'ਚ ਭਾਈ ਦਿਲਾਵਰ ਸਿੰਘ ਦੀ ਫੈਮਿਲੀ ਬਾਰੇ ਲਿਖਿਆ ਕੁਝ, ਤੇ ਮਿੰਟੂ ਜੀ ਮੈਂ ਵੀ ਥੋੜ੍ਹਾ ਜਿਹਾ ਐਡ ਕਰਦਾ, ਇੱਕ ਕੈਮੀਕਲ ਦਾ ਕੁਝ ਜ਼ਿਕਰ ਹੋ ਰਿਹਾ ਹੈ, ਭਾਸਕਰ ਦੇ ਵਿੱਚ ਵੀ ਇਹ ਖਬਰ ਲੱਗੀ ਹੋਈ ਆ।
ਇੱਕ ਆਹ ਕਿਸੇ ਕੈਮੀਕਲ ਦਾ ਜ਼ਿਕਰ ਹੈ ਕਿ ਅਸੀਂ ਇਨਫੈਕਟਡ ਕਰ ਦਿੱਤਾ ਹੈ ਮੁੱਖ ਮੰਤਰੀ, ਜੇ ਬਚ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਈ ਅਸੀਂ ਏਦਾਂ ਹਾਲ ਕਰਾਂਗੇ ਬੇਅੰਤ ਸਿੰਘ ਵਾਲਾ।
ਹਾਂਜੀ ਹਾਂਜੀ ਹਾਂਜੀ
ਉਹ ਬਈ ਹੁਣ ਜੇ ਤੇ ਮੈਂ ਉਹੀ ਕਹਿ ਰਿਹਾ ਕਿ ਕੋਈ ਅਧਿਕਾਰਤ ਪੁਸ਼ਟੀ ਹੋਵੇ ਕਿ ਵਾਕਿਆ ਇਸ ਬੰਦੇ ਨੇ ਭੇਜਿਆ, ਫਿਰ ਤਾਂ ਸਮਝੀਏ।
ਜੀ,
ਜੇ ਕਿਸੇ ਦੀ ਸ਼ਰਾਰਤ ਹੈ, ਸਾਜ਼ਿਸ਼ ਹੈ, ਉਹ ਤਾਂ ਕੁਝ ਵੀ ਲਿਖ ਦੇਵੇ,
ਹਾਂ ਬਿਲਕੁਲ, ਲਿਖਣ ਨੂੰ ਕੁਝ ਵੀ ਲਿਖਿਆ ਜਾ ਸਕਦਾ ਜਦੋਂ ਤੱਕ ਕੋਈ ਪੁਸ਼ਟੀ ਨਹੀਂ ਹੁੰਦੀ।
ਸਮਝਦੇ ਹੋ ਨਾ, ਉਹ ਤਾਂ ਕੁਝ ਵੀ ਲਿਖ ਦੇਵੇ। ਈਮੇਲ ਦਾ ਐਡਰੈਸ ਦੇਖੋ, ਚੈੱਕ ਕਰੋ ਤੁਸੀਂ, ਤਾਂ ਉਹਦੇ ਤੋਂ ਹੀ ਲੱਗਦਾ ਕਿ ਫੇਕ ਐਡਰੈਸ ਬਣਿਆ ਹੋਇਆ ਹੈ।
ਹੂੰ ਜੀ
ਹੁਣ ਜੇ ਉਹਦੇ ਚੋਂ ਨਿਕਲਦਾ ਹੀ ਕੱਖ ਨਹੀਂ ਹੈ, ਉਹ ਤੇ ਕਹਿ ਰਿਹਾ ਕਿ ਇਨਫੈਕਟਡ ਕੀਤਾ ਹੈ, ਮੰਨ ਲਓ ਧਮਕੀ ਵਾਲੇ, ਤੇ ਇਨਫੈਕਸ਼ਨ ਆਉਂਦੀ ਹੋਈ ਨਹੀਂ ਫੇਰ। ਐਡੇ ਘਾਤਕ ਰਸਾਇਣ ਦੇ ਇਨਫੈਕਸ਼ਨ ਦੇ ਨਾਲ ਕੋਈ ਬੰਦਾ ਰੈਲੀਆਂ ਸੰਬੋਧਨ ਕਰਦਾ ਫਿਰਦਾ, ਮੁੱਛਾਂ ਨੂੰ ਐ ਵੱਟ ਚੜਾਉਂਦਾ ਫਿਰਦਾ, ਉਹ ਤਾਂ ਬੜਾ ਖਤਰਨਾਕ ਕੈਮੀਕਲ ਹੈ, ਰਸਾਇਣ ਆ।
ਜੀ, ਇਹ ਵੀ ਇੱਕ ਸਵਾਲ ਹੈ। ਹੂੰ ਜੀ ਜੀ
ਇਸ ਕਰਕੇ ਬਈ ਅੱਠ ਅੱਠ ਵੀ ਵੱਜ ਜਾਂਦੀਆਂ ਨੇ ਕਈ ਵਾਰ, ਤੁਹਾਨੂੰ ਪਤਾ ਹੀ ਆ।
ਜੀ, ਬਿਲਕੁਲ ਬਿਲਕੁਲ, ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲਦਾ ਹੈ।
ਹਾਂਜੀ,
ਅਮਲੋਕ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਪੱਠੇ ਵੀ ਪਾਓ, ਮੈਨੂੰ ਲੱਗਦਾ ਕਿ ਮੌਸਮ ਵੀ ਮੀਂਹ ਵਾਲਾ ਹੁੰਦਾ ਜਾ ਰਿਹਾ, ਆਵਾਜ਼ਾਂ ਜੀਆਂ ਸਾਨੂੰ ਵੀ ਆ ਰਹੀਆਂ ਨੇ ਬੱਦਲ ਗੱਜਦਿਆਂ ਦੀਆਂ, ਤੇ ਭਾਈ ਕੰਮ ਵੀ ਕਰੋ, ਨਾਲ ਨਾਲ ਸੁਣਦੇ ਰਹੋ ਤੇ
ਬੱਦਲ ਗਰਜਣ ਬਿਜਲੀ ਕੜਕੇ, ਛਲਾਂ ਆਉਂਦੀਆਂ ਨੇ ਚੜ ਚੜ ਕੇ, ਨੈਣੀ ਤਾਂਘ ਮਿਲਣ ਦੀ ਰੜਕੇ ਮਾਹੀ ਦਿਲਦਾਰ ਦੀ।
ਜੀ ਜੀ, ਕਿਆ ਬਾਤ।